ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਰੈਸਪੀ ਬਣਾਉਣ ਲੱਗੇ ਮੇਰੀ, ਜਿਹੜੀ ਕਿ ਮੈਂ ਇੰਸਟਾਗ੍ਰਾਮ ਤੋਂ ਕਾਪੀ ਕੀਤੀ ਹੈ।
ਤੇਰੀ ਰੈਸਪੀ ਤਾਂ ਬਣ ਨਹੀਂ ਸਕਦੀ।
ਮਤਲਬ ਮੇਰੇ ਮੇਰੇ ਅਕੋਰਡਿੰਗ, ਮੇਰੇ ਦਿਮਾਗ ਦੀ ਸੋਚ ਆ।
ਵੀ ਤੇਰੀ ਸੁਜੈਸ਼ਨਸ,
ਪਹਿਲਾਂ ਮੈਂ ਉਹਦਾ ਸਕਰੀਨਸ਼ਾਟ ਮਾਰਿਆ ਇੰਗਲਿਸ਼ ਦਾ, ਫਿਰ ਉਹਨੂੰ ਮੈਂ ਗੂਗਲ ਤੇ ਜਾ ਕੇ ਟਰਾਂਸਲੇਟ ਕੀਤਾ ਵਾ, ਪੰਜਾਬੀ ਬਣਾਈ ਆ ਤੇ ਫੋਨ ਇਹਨਾਂ ਨੂੰ ਮੈਂ ਇੰਟਰੈਕਸ਼ਨ ਦਊਂਗਾ, ਕੀ
ਇੰਸਟਰਕਸ਼ਨਸ,
ਇੰਸਟਰਕਸ਼ਨਸ ਦਊਂਗਾ, ਇੰਸਟਰਕਸ਼ਨਸ ਦਊਂਗਾ।
ਇੰਸਟਰਕਸ਼ਨਸ।
ਸੋ ਉਹ ਮੇਰੇ ਅਕੋਰਡਿੰਗ ਹੀ ਬਣਾਉਣਗੀਆਂ, ਲਾਈਕ ਗੁਰਸ਼ਰਨ ਸਿੰਘ ਕੁੱਕ। ਤੁਸੀਂ ਜਾਣਦੇ ਆ ਮੈਨੂੰ ਬਹੁਤ ਮੋਹ ਪਿਆਰ ਦਿੱਤਾ, ਮੇਰੀਆਂ ਡਿਸ਼ਾਂ ਨੂੰ ਤੁਸੀਂ ਅੱਜ ਚੈੱਕ ਕਰੋਗੇ। ਵਾਹ! ਤੇ ਅੱਜ ਵਾਲੀ ਡਿਸ਼ ਦਾ ਨਾਮ ਰਹੇਗਾ ਰੋਟੀ ਰੈਪ।
ਅੱਛਾ,
ਲੋਕਾਂ ਨੇ ਪਨੀਰ ਰੈਪ ਬਹੁਤ ਕਰਦੇ ਨੇ, ਆਪਾਂ ਰੋਟੀ ਰੈਪ, ਲਾਈਕ ਆਪਣਾ ਦੇਸੀ ਨਾਮ।
ਕੀ ਰੋਟੀ ਰੈਪ ਕੀ ਹੁੰਦਾ ਵਾ?
ਐਕਸਕਿਊਜ਼ ਮੀ, ਵਾਧੂ ਘਾਟੂ ਬੰਦੇ ਨਾ ਬੋਲਣ ਵਿੱਚ, ਮੈਂ ਦੂਰੋਂ ਹੀ ਬੰਦ ਕਰ ਦਿੱਤੇ ਗਏ ਆ ਐਵੇਂ ਦੇ ਬੰਦੇ।
ਓਏ ਮੰਮੀ ਜਿਹੜਾ ਨਿੱਕੇ ਹੁੰਦੇ ਪੋਪਲਾ ਬਣਾ ਕੇ ਦਿੰਦੀ ਹੁੰਦੀ ਸੀ।
ਲਾਈਕ ਪੋਪਲਾ ਰੈਪ, ਪੋਪਲਾ ਰੈਪ ਤੁਸੀਂ ਕਹਿ ਸਕਦੇ, ਪਰ ਤੁਸੀਂ ਇਹ ਡਿਸ਼ ਚੈੱਕ ਕਰਿਓ ਸਾਹਮਣੇ।
ਨਿੱਕੇ ਵੇ ਅੱਜ ਕੱਲ ਦੇ ਰੈਪ ਬਣ ਗਏ।
ਪਹਿਲਾਂ ਵੈਜੀਟੇਬਲ ਦੇ ਵਿੱਚ ਇਹਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਕੈਪਸੀਕਮ
ਕੈਪਸੀਕਮ ਚੀਕ ਰਹੀ ਆ, ਚੀਕ ਨਹੀਂ ਰਹੀ, ਚੀਰ ਰਹੀ ਆ,
ਨਹੀਂ, ਚੌਪਡ।
ਜੇ ਤੈਨੂੰ ਨਹੀਂ ਬੋਲਣਾ ਆਉਂਦਾ ਤਾਂ ਨਾ ਹਾਂ ਬੋਲ, ਸਿੱਧੀ ਪੰਜਾਬੀ ਬੋਲ ਲਾ।
ਚੀ ਚੌਪ ਕਰ ਰਹੇ ਆ।
ਹਾਂ, ਜਦੋਂ ਪਤਾ ਵੀ ਪੰਜਾਬੀ ਬੋਲਣੀ ਆਉਂਦੀ ਨਹੀਂ, ਸਾਨੂੰ ਇੰਗਲਿਸ਼ ਬੋਲਣੀ ਆਉਂਦੀ।
ਸੋ ਲਾਈਕ ਤੁਹਾਡੇ ਪਿੱਛੇ ਅਨੀਅਨ ਜਿੱਦਾਂ ਦੋ ਮੰਮੀ ਦੇ ਮੂੰਹ ਵਰਗੇ ਪਏ ਆ, ਮੰਮੀ ਦੇ ਮੂੰਹ ਦੇ ਪਿੱਛੇ ਪਏ ਆ।
ਆਹ ਚੀਰ ਕੇ ਰੱਖੇ ਪਏ ਮੇਰੇ ਕੋਲ, ਵੇਲਣਾ ਪਿਆ, ਮੈਂ ਇੱਕ ਠੋਕਣਾ ਵਾ।
ਮੈਂ ਕਿਹਾ ਤੇਰੇ ਮੂੰਹ ਦੇ ਪਿੱਛੇ ਪਏ, ਇਦਾਂ ਕਿਹਾ, ਤੈਨੂੰ ਸੁਣਨ ਚ ਕੀ ਲੱਗਾ? ਤੇਰੇ ਮੂੰਹ ਵਰਗੇ ਕਹਤਾ ਮੈਂ? ਇਦਾਂ ਨਹੀਂ ਮੈਂ ਕਿਹਾ। ਸੋ ਨਾਲ ਹੀ ਅਸੀਂ ਘਰ ਦਾ ਪਨੀਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਇੱਕ ਸੌ ਸੱਤ ਗ੍ਰਾਮ। ਓ ਮਾਈ ਗॉड, ਸੌਫਟ ਸੌਫਟ ਪਨੀਰ ਤੇ ਨਾਲ ਹੀ ਜਿੰਜਰ ਗਾਰਲਿਕ, ਮਤਲਬ ਕਿ ਅਦਰਕ ਦੀ ਪੇਸਟ।
ਘਰ ਦਾ ਕੱਢਿਆ।
ਤੁਹਾਨੂੰ ਇੰਗਲਿਸ਼ ਨਹੀਂ ਪਤਾ ਨਹੀਂ, ਮੈਂ ਦੱਸ ਦਵਾਂ, ਇਸ ਕਰਕੇ ਮੈਂ ਤੁਹਾਨੂੰ ਦੱਸ ਦਿੱਤੀ ਆ। ਸੋ
ਅੱਛਾ, ਹੁਣ ਕਿੱਦਾਂ ਸ਼ੁਰੂ ਕੀਤੀ ਜਾਵੇ?
ਬਸ ਤੁਸੀਂ ਪਹਿਲਾਂ ਸ਼ਿਮਲਾ ਮਿਰਚ ਚੀਰ ਲਈ ਆ, ਮੁੜ ਕੇ ਕੜਾਈ ਕੜੂਈ ਲਿਆਓ ਤੇ ਤੇਲ ਨਹੀਂ ਆਪਾਂ ਯੂਜ਼ ਕਰਨਾ, ਆਪਣਾ ਕਰਨਾ ਦੇਸੀ ਘਿਓ।
ਹਾਂਜੀ,
ਸੋ ਕਮ ਹੇਅਰ, ਘਿਓ
ਘਿਓ ਦੇ ਨਾਲ ਆਈਏ।
ਹੂੰ ਆਪਣਾ ਵਾ।
ਠੀਕ ਆ।
ਪਹਿਲਾਂ ਦਹੀਂ ਪਾ
ਦਹੀਂ ਆ ਪਾ ਲਿਆ।
ਆ, ਉਹਦੇ ਚ ਪਾ, ਮੇਰੇ ਤੇ ਨਹੀਂ, ਉਹ ਤੇ ਪਾ।
ਉਹਦੇ ਚ ਦੇਸੀ ਘਿਓ ਪਵਾਇਆ ਤੂੰ ਪਹਿਲਾਂ।
ਦੇਸੀ ਘਿਓ ਬਾਹਰ ਕੱਢ ਲੈ, ਤੈਨੂੰ ਨਹੀਂ ਪਤਾ ਪਹਿਲਾਂ ਦਹੀਂ ਪਾ, ਮੈਰੀਨੇਸ਼ਨ ਕਰਨਾ।
ਮੈਰੀਨੇਸ਼ਨ ਤਾਂ ਇਹਦੇ ਚ ਕਰੇਂਗਾ ਕਿ ਸਿੱਧਾ ਗੈਸ ਤੇ ਕਰੇਂਗਾ?
ਵੀਡੀਓ 'ਚ ਗੈਸ ਤੇ ਸੀ ਸਿੱਧਾ,
ਮੈਂ ਪਹਿਲੋਂ ਕਹੀ ਜਾਨੀ ਆ ਤੇ
ਵੇ ਭਰਾਵਾ, ਲੋਕ ਲੋਕੀ ਮੈਰੀਨੇਟ ਅਲੱਗ ਕਰਦੇ, ਤੇਰਾ ਗੈਸ ਤੇ ਪਤਾ ਨਹੀਂ ਕਿਵੇਂ।
ਤੇ ਤੂੰ ਅੱਡ ਕਰ ਲੈ।
ਹਾਂ, ਮੈਂ ਤੁਹਾਡੀ ਕਰੂੰਗੀ।
ਆਹੋ ਆਵੇ, ਪਹਿਲਾਂ ਦਹੀਂ ਤੇ ਮੁੜ ਕੇ ਤੇਲ, ਮਤਲਬ ਉਹੀ ਮੈਰੀਨੇਸ਼ਨ ਉੱਚੀ ਹੋ ਜਾਣਾ।
ਹਾਂ
ਇੱਚੀ ਪਾ ਸਾਰੀ ਸਮਗਰੀ, ਲਿਆ ਲਿਆ ਨੂੰ ਵਿੱਚੇ ਸੱਟ ਦਹੀਂ ਦੂਈ ਨੂੰ।
ਵੇ ਦਹੀਂ ਗਰਮ ਚ ਪਾ ਲਈਏ, ਫਟ ਜਾਣਾ।
ਘਿਓ ਵੀ ਵਿੱਚੇ ਪਾ, ਰਿੱਝਦਾ ਰਿੱਝਦਾ ਘਿਓ ਪਾ ਤਾ ਬਸ ਵਿੱਚ।
ਲੱਥ ਗਈ ਡੰਡ, ਲੱਥ ਗਈ ਡੰਡ, ਸਾਰੀ ਲੱਥ ਗਈ ਡੰਡ।
ਨਹੀਂ ਲੱਥੀ।
ਦਹੀਂ ਦੇ ਨਾਲ ਲੂਣ ਪਾ, ਮਿਰਚ ਪਾ, ਗਰਮ ਮਸਾਲਾ ਪਾ, ਲਾਲ ਮਿਰਚ ਪਾ, ਪਾਊਡਰ ਪਾ, ਕਸਤੂਰੀ ਮੇਥੀ
ਬੰਦ ਕਰ
ਘਿਓ ਭਲਾ ਤੂੰ ਠਾਰ
ਪਾ, ਹਲਦੀ ਪਾ, ਅਦਰਕ
ਗੈਸ।
ਕੇ ਪਾ ਦਿੰਦੀ।
ਦਾ ਪੇਸਟ ਪਾ, ਪਨੀਰ ਪਾ। ਤੇ ਫਰਾਈ ਪੈਨ ਕਿੱਥੇ ਆ? ਉਹ ਕਿਹੜਾ ਹੁੰਦਾ?
ਫਰਾਈ ਪੈਨ ਆਪਣਾ ਰੱਖਿਆ ਵਾ।
ਲੈ ਸਾਡੇ ਪਿੰਡ 'ਚ ਪੁਲਿਸ ਆ ਗਈ ਰੂ। ਆ ਲੂਣ ਵੀ ਪੈ ਗਿਆ ਜੀ। ਨਾਲ ਦੀ ਨਾਲ ਨੋਟ ਕਰੋ ਕਾਪੀ ਪੈਨ ਲੈ ਕੇ, ਤੁਸੀਂ ਕਹਿਣਾ ਮੁੜ ਕੇ ਯਾਦ ਨਹੀਂ ਰਹੀ ਤੇ ਡਿਸਕ੍ਰਿਪਸ਼ਨ 'ਚ ਮੈਨੂੰ ਲਿਖਣੀ ਨਹੀਂ ਆਉਂਦੀ। ਮਿਰਚ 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 ਹਾਂ, ਗਰਮ ਮਸਾਲਾ ਕੀ ਹੁੰਦਾ ਵਾ? ਆਹ ਕੀ ਆ? ਆ ਚਿਕਨ ਮਸਾਲਾ,
ਇਹੀ ਮਸਾਲਾ,
ਗਰਮ ਮਸਾਲਾ ਹੀ ਆ,
ਗਰਮ ਮਸਾਲਾ ਵਾ।
ਗਰਮ ਹੀ ਆ ਇਹ।
ਹੱਸੀ ਕਿਉਂ ਜਾਨੀ ਆ? What you mean?
ਗਰਮ ਮਸਾਲਾ ਮਤਲਬ।
ਗਰਮ ਮਸਾਲਾ ਪੈ ਗਿਆ ਵਾ ਤੇ ਹਲਦੀ ਪਾ, ਹਲਦੀ
ਹਲਦੀ ਲਿਆਂਦੀ ਨਹੀਂ ਬਾਹਰ।
ਚਲੋ ਹਲਦੀ ਲੈ ਆਉਣੀ ਮੈਂ, ਖੜ ਜਾ।
ਹਲਦੀ ਸਕਿਪ ਕਰ ਦੋ, ਕੋਈ ਚੱਕਰ ਨਹੀਂ, ਹਲਦੀ ਨਾ ਮੈਟਰ ਨਹੀਂ ਕਰਦੀ। ਅਦਰਕ ਦਾ ਪੇਸਟ ਦਾ ਪਾ ਲਾ ਪਹਿਲਾਂ। ਉਹੋ ਹੀ ਗੱਲਾਂ। ਪਨੀਰ ਦਾ ਸਾਈਜ਼ ਵਧੀਆ ਕੱਟੀ ਆਵੇਂ ਨਾ, ਹੋਰ ਹੀ ਬਰੀਕੀ ਵਾਂਗੂ ਕੱਟ ਦੇ।
ਜੀਰਾ,
ਜੀਰਾ ਤਾਂ ਕੋਲ ਕੋਲੇ ਆ,
ਜੀਰਾ ਇੱਥੇ ਵੀ ਪਿਆ ਹੈ।
ਕਿੱਥੇ ਪਿਆ ਵਾ? ਨਹੀਂ, ਜੀਰਾ ਇਨਕਲੂਡ ਹੈ ਨਹੀਂ ਮੰਮੀ ਵਿੱਚ, ਉਹ ਤਾਂ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਆ। ਤੁਸੀਂ ਮੈਨੂੰ ਪਤਾ ਸਿਆਣੇ ਆ ਜ਼ਿਆਦਾ, ਤੁਸੀਂ ਇਨਕਲੂਡ ਕਰ ਸਕਦੇ ਹੋ। ਬਾਕੀ ਮੇਰੇ ਅਕੋਰਡਿੰਗ ਲੋੜ ਨਹੀਂ। ਮੈਜੀ ਮੈਰੀਨੇਸ਼ਨ ਘੱਟ ਤੇ ਆ ਰੁਮਾਲ ਜ਼ਿਆਦਾ ਲਵੇੜੀ ਜਾਂਦੀ ਹੈ। ਕੋਲ ਆਣ ਕੇ ਮੈਰੀਨੇਸ਼ਨ ਦਿਖਾਓ ਕਿੱਦਾਂ ਬਣਦੀ ਮੈਰੀਨੇਸ਼ਨ। Can check
ਆਹ ਰੁਮਾਲ
ਕੈਮਰਾਮੈਨ।
ਚੈੱਕ ਕਰੋ, ਮੈਰੀਨੇਸ਼ਨ ਸਹੀ ਆ।
Yes bro.
ਤੇ ਇਸ ਤੋਂ ਬਾਅਦ ਫਰਾਈ ਕਰਨੀ ਤੇਲ ਦੇ ਵਿੱਚ,
ਪਨੀਰ ਵਿੱਚ ਪਾ ਲਾਂਗੇ ਨਾ ਪਾ ਲਾਂ?
ਪਾਲਾ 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 ਇਹਨੂੰ। ਫਿਰ ਉਹਨੂੰ ਤੇਲ ਤੇ ਆ ਉਹ 'ਚ ਘਿਓ ਦੇ ਵਿੱਚ ਮੈਰੀਨੇਸ਼ਨ ਸਾਰੇ ਨੂੰ ਕਰਾਂਗੇ ਇਹਦੇ 'ਚ।
ਨਾਲੇ ਘਿਓ ਚ ਪਵਾ ਦਾ ਜਾਂ ਘਿਓ ਫੇਰ ਤੂੰ ਇੱਧਰ ਪਾਉਣ ਨੂੰ ਫਿਰਦਾ।
ਉਹ ਮੰਮੀ ਇੱਕ ਮੈਰੀਨੇਸ਼ਨ ਸਟੇਜ ਹੁੰਦੀ ਹੈ, ਉਹ ਬਣੀ ਹੋਣੀ ਦੀ ਇੱਕ, ਉਹੀ ਬਣੀ ਨਾ ਮੰਨੀ ਅਜੇ। ਤੂੰ ਤਾਂ ਬਾਹਰ ਬਹੁਤ ਬਣਾਉਣੀ ਤੇ ਤੈਨੂੰ ਪਤਾ ਨਹੀਂ।
ਤੇ ਭਰਾਵਾ ਮੈਡੀਨੇਸ਼ਨ ਤਾਂ ਹੀ ਤੂੰ ਤਾਂ ਮੇਰੇ ਤੋਂ ਗੈਸ ਤੇ ਹੀ ਰਖਾਈ ਜਾਂਦਾ ਸੀ ਸਾਰਾ ਕੁਝ।
ਮੇਰੇ ਅਕੋਰਡਿੰਗ ਗੈਸ ਤੇ ਸੀ
ਨਹੀਂ ਗੈਸ ਤੇ ਹੁੰਦੀ ਮੈਡੀਨੇਸ਼ਨ, ਅਲੱਗ ਹੁੰਦੀ ਮੈਡੀਨੇਸ਼ਨ, ਨਾਲੇ ਕਰਕੇ ਚੀਜ਼ ਨੂੰ ਰੱਖਣਾ ਹੁੰਦਾ,
ਮੈਰੀਨੇਸ਼ਨ ਹੁੰਦੀ, ਸਪੈਸਿਫਿਕ ਬੋਲਣਾ ਸਿੱਖੋ, ਮੈਰੀਨੇਸ਼ਨ।
ਉਹ ਕਰਕੇ ਰੱਖਣਾ ਹੁੰਦਾ। ਹੁਣ
ਅੰਗਰੇਜ਼ੀ ਮੇਰੇ ਨਾਲ ਟਾਕ ਕਰਨ ਆ। ਸ਼ਿਮਲਾ ਮਿਰਚ ਕਿੱਥੇ ਗਵਾਂਢੀਆਂ ਘਰੇ ਲਿਜਾਣੀ ਆ?
I think ਸਾਨੂੰ ਹਲਦੀ ਜ਼ਰੂਰੀ ਚਾਹੀਦੀ ਆ।
ਤੇ ਆ ਗਵਾਂਢੀਆਂ ਘਰੇ ਲਿਜਾਣੀ ਸ਼ਿਮਲਾ ਮਿਰਚ?
ਤੂੰ ਸ਼ਿਮਲਾ ਮਿਰਚ ਕਿਆ ਪਾਉਣੀ ਆ?
ਤੇ ਸ਼ਿਮਲਾ ਮਿਰਚ ਵੀ ਵਿੱਚ ਪਾਉਣੀ ਸੀ।
ਹਾਂ, ਉਹ ਕਹਿੰਦੇ ਮੁੜ ਕੇ ਆ ਐਂਡ ਤੇ ਪਾਵਾਂਗੇ, ਉਹ ਚ ਕਰਕੇ ਉਹ ਚ ਪਾਵਾਂਗੇ, ਉਹ ਲਿਖਿਆ ਹੋਇਆ ਥੱਲੇ।
ਮੈਨੂੰ ਇਹ ਕਨਫਿਊਜ਼ ਕਰ ਰਿਹਾ।
ਸ਼ਿਮਲਾ ਮਿਰਚ ਪੰਦਰਾਂ ਮਿੰਟ ਪਕਾਓ, ਪੰਦਰਾਂ ਮਿੰਟ ਪਕਾਓ, ਪੰਦਰਾਂ ਮਿੰਟ।
ਪਹਿਲਾਂ ਸ਼ਿਮਲਾ ਮਿਰਚ ਪਕਾਵਾਂ?
ਆ ਘਿਓ ਦੇ ਵਿੱਚ ਹੀ ਪਕਾ ਲਾ ਹੁਣ ਫਿਰ।
ਹਾਂ, ਸ਼ਿਮਲਾ ਮਿਰਚ ਪਕਾ। ਨਹੀਂ, ਉਹ ਇਕੱਠੇ ਨਹੀਂ ਪਕਾਉਣਾ, ਇਹਨੂੰ ਮਿਕਸ ਕਰਕੇ ਸਾਰੇ ਨੂੰ।
ਹਲਦੀ ਨਹੀਂ ਹੈਗੀ ਉਹਦੇ 'ਚ। ਤੇ ਪਿਆਜ਼ ਕਦੋਂ ਪਕਾਉਣਾ?
ਚਲੋ ਨਾਲ ਹੀ ਪਿਆਜ਼ ਪਿਆ ਹੀ ਨਹੀਂ ਉਹਦੇ ਨਾਲ ਹੀ, ਸ਼ਿਮਲਾ ਮਿਰਚ ਦੇ ਨਾਲ ਇਹਨੂੰ ਤੇਲ ਦੇ ਵਿੱਚ ਪਹਿਲਾਂ ਉਹਨੂੰ ਉਹਨਾਂ ਨੂੰ ਪਕਾ ਇਹਨਾਂ ਨੂੰ ਵਿੱਚ।
ਪਹਿਲਾਂ ਸ਼ਿਮਲਾ ਮਿਰਚ ਤੇ ਪਿਆਜ਼ ਪਕਾਏ ਜਾਣਗੇ, ਫੇਰ ਪਨੀਰ ਵਿੱਚ ਸੁੱਟਿਆ ਜਾਊਗਾ ਐਂਡ।
ਆ ਸ਼ਿਮਲਾ ਮਿਰਚ ਸੱਟ ਹੈ
ਹਾਂ,
ਵੇ, ਛੱਜ ਤਾਂ ਬੋਲੇ ਛਾਨਣੀ ਬੋਲੇ।
ਤੂੰ ਛੱਜ ਆਪਦਾ ਆਪਦੇ ਆਪ ਨੂੰ ਛੱਜ ਮੰਨਦਾ ਨਾ ਫਿਰ?
ਮੂੰਹ ਵੇ ਨੁੱਕਰ ਵਰਗਾ ਤੇਰਾ, ਕਿੱਡਾ ਮੋੜ ਮੋੜ ਮੁਰੇ ਵਰਗੀ ਕੂਹਣੀ ਵਰਗਾ ਮੂੰਹ ਤੇਰਾ।
ਮੰਨਦਾ ਨਾ ਤੂੰ ਛੱਜ ਆ? ਮੰਨਦਾ ਨਾ ਤੂੰ ਛੱਜ ਆ?
ਹੂੰ, ਕੀ ਜੰਮਦਾ ਉਹ
ਜੋ ਤੂੰ ਜੰਮਦਾ,
ਤੇ ਤੈਨੂੰ ਕੀ ਜੰਮਤਾ ਵਾ?
ਹੋਣਹਾਰ ਮੁੰਡਾ।
ਜਿਹੋ ਜਿਹਾ ਤੂੰ ਜੰਮਦਾ ਉਹ ਮੈਂ ਜੰਮਦਾ।
ਤੂੰ ਗੋਰੀ ਮੈਂ ਕਾਲਾ, ਬਹੁਤ ਫਰਕ ਆ।
ਮੈਂ ਤੇ ਮੰਮੀ ਸੇਮ ਸੇਮ, ਤੂੰ ਪਤਾ ਨਹੀਂ ਕਿੱਥੇ ਚਲ ਗਈ, ਡੈਡੀ ਤੇ ਚਲ ਗਈ। ਆਈ ਸੇਮ ਸੇਮ ਆ, ਗਾਂ ਦੀ ਗਾਂ ਚਲ ਗਈ ਪੀੜੇ।
ਓਕੇ, ਵੇਟ ਮਿੰਟ, ਮੈਂ ਇਹਦੇ ਚ ਹਲਦੀ ਪਾ ਕੇ ਲਿਆਉਣੀ।
ਹਲਦੀ ਉਹ ਗਈ ਹੋਈ ਅੰਦਰ ਲੈਣ ਕੋਈ।
ਨਹੀਂ,
ਆਪਣੇ ਘਰ 'ਚ ਦਾਦੇ ਦਾ ਰੰਗ ਗੋਰਾ ਸੀ।
ਉਹ ਜਾ ਤੁਰ ਜਾ ਤੂੰ, ਵੱਡੀ ਆਈ।
ਪੁੱਛ ਲਾ ਮੰਮੀ ਨੂੰ ਭਾਵੇਂ।
ਤੇ ਉਹ ਵੀ ਤਾਂ ਮੇਰੀ ਗੱਲ ਕੋਈ ਨਾ, ਆ ਵੀ ਤਾਂ ਪਕਾਉਣਾ ਨਾ ਥੋੜਾ ਜਿਹਾ, ਮੇਰੀ ਗੱਲ ਸੁਣ।
ਉਹ ਦੇਖਦਾ ਤਾਂ ਪਿਆ ਨਹੀਂ।
ਤੇ ਇਹ ਵੀ ਮੈਂ ਕਹਿੰਦੀ ਹੁਣ ਵਿੱਚ ਹੀ ਪਕਾ ਦਈਏ, ਹਨਾ?
ਸ਼ੁਰੂ ਕਰ ਦੋ ਇਦਾਂ ਹੀ। ਲਓ ਜੀ, ਪਹਿਲਾਂ ਉਹ ਪੰਦਰਾਂ ਮਿੰਟ ਆ ਹੋ ਗਿਆ, ਹੁਣ ਇਹਨੂੰ ਪਕਾ ਲੈਣਾ ਵਾ। ਤੁਸੀਂ ਉਹ ਚ ਗੰਢੇ ਤੇ ਸ਼ਿਮਲਾ ਮਿਰਚ ਤੇ ਦੇਸੀ ਘਿਓ ਪਾ ਸਕਦੇ ਹੋ, ਮਤਲਬ ਤੇਲ ਵੀ ਪਾ ਸਕਦੇ ਹੋ, ਆਪਦੀ ਅਕੋਰਡਿੰਗ ਆ। ਆਪਣੇ ਕੋਲ ਦੇਸੀ ਘਿਓ ਵੱਧ ਹੁੰਦਾ ਵਾ ਤੇ ਉਹਦੇ ਕਰਕੇ ਆ। ਸੋ ਲਓ ਜੀ, ਮੈਨੂੰ ਵੇਖ ਆ ਵੀ ਮੰਨੀ ਵਿੱਚ ਗਰੀਸ ਜਿਹਾ ਵੀ ਪਾ, ਗਰੀਸ ਉਹ ਦਹੀਂ ਜਿਹਾ ਜਿਹੜਾ ਬਚਿਆ ਪਾ ਦੇ ਸਾਰਾ ਇਹਨੂੰ ਵਿੱਚ। ਅੱਖਾਂ 'ਚ ਕਿਉਂ ਪੈਣ ਦਿਆ ਇੰਨਾ ਇਹ
ਮਾੜਾ ਪਾਣੀ ਚ ਇਹ
ਦਹੀਂ ਕਰਕੇ?
ਦਹੀਂ ਕਰਕੇ ਨਹੀਂ, ਮਸਾਲੇ ਕਰਕੇ
ਤੇ ਹੁਣ ਆਪਾਂ ਬਣਾਵਾਂਗੇ ਲੱਛੇ ਵਾਲੀ ਰੋਟੀ। ਇਸ ਤੋਂ ਬਾਅਦ ਆਪਣਾ ਅਗਲਾ ਸਟੈਪ ਹੈਗਾ ਲੱਛੇ ਵਾਲੀ ਰੋਟੀ। ਠੀਕ ਆ ਮੰਮੀ, ਤੈਨੂੰ ਤਾਂ ਬਣਾਉਣੀ ਨਹੀਂ ਆਉਂਦੀ ਹੈ ਨਾ। ਆਹ ਕਿਹੜੀ ਰੋਟੀ ਪਕਾਈ ਜਾਨੀ ਨਾਲ
ਇਹ ਇਹਦੀ ਆ।
ਹੈਂ? ਲੈ ਬਈ, ਉਹ ਸਾਰਾ ਕੁ ਮੈਰੀਨੇਸ਼ਨ ਹੋ ਗਿਆ ਤੇ ਮੰਨੀ ਉਹਨਾਂ ਚਿਰ ਉਹ ਚੱਲ ਲੱਛੇ ਵਾਲੀ ਰੋਟੀ ਪਕਾਈਏ। ਬਣਾਉਣੀ ਆਉਂਦੀ ਲੱਛੇ ਵਾਲੀ ਰੋਟੀ?
ਬਣਾ ਲੈਂਦੇ ਆ।
ਉਹ ਗੋਲ ਗੋਲ ਐਂ ਕਰਕੇ ਨਾ ਮੈਂ ਉਵੇਂ ਬਣਾ ਦੇਣੀ ਆ, ਬਾ ਬਣਾ ਦੇਣੀ ਵਿੱਚੇ ਵੀਡੀਓ ਤੇ ਵਿਖਾ ਦੇਣੀ ਤੈਨੂੰ।
ਕਿਵੇਂ ਬਣਾਉਣੀ ਆ, ਸਿਖਾ ਦੇ ਮੈਨੂੰ। ਠੀਕ ਆ।
ਜਾਓ ਲੈ ਓਵਰਆਲ ਸਾਰਾ
ਨਹੀਂ, ਮਟੀਰੀਅਲ ਰੈਡੀ ਜਿਹੜੀ ਤੇਰੇ ਰੈਪ ਦਾ
ਮਾੜਾ ਮਟੀਰੀਅਲ ਤੁਸੀਂ। ਵਾਹ ਜੀ ਵਾਹ, ਆ ਬਹੁਤ ਹੀ ਸੋਹਣਾ ਮਾ ਰੈਸਟੋਰੈਂਟਾਂ ਵਾਲਾ ਬਣ ਗਿਆ ਕੰਮ। ਤੇ ਸਾਡੇ ਤੋਂ ਲੱਛਾ ਪਰੌਂਠਾ ਨਹੀਂ ਬਣਿਆ ਯਾਰ, ਢੂਏ ਜ਼ੋਰ ਲਾ ਲਿਆ, ਬਣਿਆ ਹੀ ਨਹੀਂ। ਸੁੱਕ ਡਾਇਰੈਕਟ ਪਰੌਂਠਾ ਹੀ ਚੱਲ ਪਿਆ, ਡਾਇਰੈਕਟ ਹੀ ਬਣਿਆ ਬੁਣਿਆ ਨਹੀਂ।
ਬਣ ਜਾਏਗਾ। ਹਾਂ,
ਉਹ ਹੋਵੇ ਕਿਵੇਂ ਦੀ ਏਟਰ ਕੀ ਰੋਟੀ ਬਣਾਦੀ। ਇਹ ਕਿਹੜੀ ਰੋਟੀ ਹੋਣੇ ਪੱਕ ਵੀ ਗਈ ਏਡੀ ਮੋਟੀ ਹੈ?
ਏਟਰ ਕੀ ਰੋਟੀ ਬਣਾਤੀ ਐ ਇੱਥੇ।
ਐਡੀ ਮੋਟੀ ਰੋਟੀ,
ਇੰਦਾ ਹੁਣ ਨਹੀਂ ਸਮਝ ਇੰਨੀ ਮੋਟੀ ਰੋਟੀ।
ਐਡੀ ਮੋਟੀ ਰੋਟੀ ਮੰਮੀ। ਉਹ ਰਹਿਣ ਦੇ, ਪਤਲੀ ਬਣਾਉਣੀ ਆ, ਪਰੌਂਠਾ ਨਹੀਂ, ਇੱਟ ਨਹੀਂ ਬਣਾਉਣੀ ਗੀ।
ਗੁੱਗੂ ਨੇ ਹੀ ਖਾਣੀਆਂ, ਮੋਟੀਆਂ ਹੀ ਚੱਲਣ ਦੇ ਮੰਮੀ। ਪਤਲੀਆਂ ਰੋਟੀਆਂ ਦਾ ਕੀ?
ਤਾਂ ਪਰੌਂਠੇ ਬਣਾ, ਤੈਨੂੰ ਨਹੀਂ ਬਣਾਉਣੇ ਆਉਂਦੇ।
ਐ ਨੀ
ਮੰਮੀ ਤੇ ਰੋਟੀਆਂ ਖਵਾਊਗੀ।
ਆਉਂਦੇ ਆ।
ਚੌਰਸ ਪਰਾਠਾ ਬਣਾਉਣਾ ਕਿ
ਚੌਰਸ ਬਣਾ ਲਾ ਕੇਰਾਂ ਤੂੰ, ਸਵੇਰੇ ਲੱਛਾ ਪਰਾਂਠਾ ਬਣਾਵਾਂ।
ਹਾਏ ਓ ਰੱਬਾ, ਨਾ ਘਿਓ ਲਾਉਣ ਦੇ ਨਾ ਵਾਸਤਾ ਇਹਨਾਂ ਨੂੰ। ਮੈਂ ਦੱਸਤਾ ਨਾ ਲੱਛਾ ਪਰੌਂਠਾ ਬਣਨ ਦਿਆ ਇਹਨਾਂ ਤੋਂ ਨਾ ਪਰੌਂਠਾ। ਇਹ ਡਾਇਰੈਕਟ ਰੋਟੀ ਲਾਈ ਆਉਂਦੀਆਂ, ਉਹ ਵੀ ਮੋਟੀ ਉਂਗਲ ਜਿੱਡੀ।
ਐਦਾਂ ਨਹੀਂ ਹੁੰਦਾ ਗੁਰਸ਼ਰਨ। ਅਸਲ ਵਿੱਚ ਨਾ ਮੈਨੂੰ ਤਾਂ ਆਹ ਥੋੜਾ ਬਹਿ ਕੇ ਰੋਟੀ ਦਾ ਕੰਮ ਨਹੀਂ ਸਹੀ ਲੱਗਦਾ, ਮੈਨੂੰ ਖੜ ਕੇ ਸਹੀ ਲੱਗਦਾ।
ਕਿਉਂ ਅਸੀਂ ਡਾਊਨ ਟੂ ਅਰਥ ਰਹਿੰਦੇ ਆ? ਨਹੀਂ, ਉਹ ਤੇ ਤਾਂ ਤਾਂ ਤੂੰ ਫੁੱਲੀ ਪਈ ਆ। ਪੈਰਾਂ ਭਾਰ ਬਹਿਣਾ ਵੀ ਜੇ ਇੱਕ ਸਰੀਰਕ ਐਕਸਰਸਾਈਜ਼ ਆ। ਔਰ ਏਡੇ ਏਡੇ ਪੀੜੇ ਲਏ, ਉਹ ਵੀ ਪੈਰਾਂ ਭਾਰ ਕਾਹਦੇ ਆ?
ਪਰ ਫੁੱਲਣਾ ਕਿਸੇ ਨੂੰ ਕੋਈ ਪ੍ਰੋਬਲਮ ਹੋ ਸਕਦੀ, ਕਿਸੇ ਨੂੰ ਕੋਈ ਪ੍ਰੋਬਲਮ ਹੋ ਸਕਦੀ ਫੁੱਲਣ ਦੀ, ਕੋਈ ਕੁਛ ਰੀਜ਼ਨ ਹੋ ਸਕਦਾ।
ਪੈਰਾਂ ਭਾਰ ਕੀ, ਪੈਰਾਂ ਦੇ ਭਾਰ ਬਹਿਣਾ ਵਾ, ਫੁੱਲਣਾ। ਤੇ ਹੁਣ ਤੇਰੇ ਡਾਕਟਰ ਅਕੋਰਡਿੰਗ ਇਹਨੂੰ ਗਲੂਟਨ ਨਹੀਂ ਖਾਣਾ, ਇਹਨੇ ਕਣਕ ਦੀ ਰੋਟੀ ਨਹੀਂ ਖਾਣੀ, ਨਾ ਖਾ। ਤੂੰ ਤਾਂ ਕਣਕ ਦੀ ਰੋਟੀਆਂ ਤੁੰਨੀ ਆਉਣੀ ਹੈ। ਅੱਜ ਇਹਨੇ ਦਾ ਆਹ ਦੂਜੀਆਂ ਰੋਟੀਆਂ ਬਣਵਾਈਆਂ ਵੇ। ਇਹ ਚਿੱਟੀਆਂ ਨਾ ਜ਼ਿਆਦੀਆਂ, ਇਹ ਕਾਹਦੀਆਂ?
ਦਾਲਾਂ
ਮਲਟੀਗ੍ਰੇਨ।
ਮਲਟੀਗ੍ਰੇਨ ਦਾਲਾਂ ਦੇ
ਬਣਾ ਦੇ ਤਿੰਨ ਚਾਰ।
ਵੈਸੇ ਦਾਲਾਂ ਕਿਸੇ ਨੇ ਖਾਣ ਖਾਣੇ ਤੇ ਇੱਦਾਂ ਰੋਟੀ ਖਾਈ ਜਾਂਦੀ ਆ, ਕਮਾਲ ਹੋਈ ਪਈ ਆ।
ਤੂੰ ਨੀ ਕੱਲਾ ਦਾਲ ਖਾਂਦਾ, ਘਰ ਚ ਸਾਰੇ ਖਾਓ।
ਆਹ ਵੇਖੋ, ਮੈਂ ਮੰਮੀ ਨੂੰ ਪਰੌਂਠਾ ਲਾਉਣ ਨੂੰ ਕਿਹਾ, ਉਹਨੇ ਤੰਦੂਰ ਦੀ ਰੋਟੀ ਲਾਤੀ।
ਲੱਛਾ ਪਰੌਂਠਾ।
ਇਹ ਮੈਨੂੰ ਅਕੋਰਡਿੰਗ ਟੂ ਮੇਰੇ ਕੱਦੀ
ਇਹ ਲੱਛਾ ਪਰੌਂਠਾ।
ਉਹ ਸੱਚ ਲੈ ਮੰਮੀ, ਹੁਣ ਤਾਂ ਮੇਰੀ ਜ- ਜ- ਮਗਰੋਂ ਜਾਣ ਦਾ ਵੀ ਇਹ ਗੱਲ ਟਾਈਮ, ਤੰਦੂਰ ਦੀ ਰੋਟੀ ਤਾਂ ਲਾਈ ਨਹੀਂ ਆਪਾਂ ਯਾਰ ਕੇ।
ਉਹ ਸੱਚ ਤੰਦੂਰ ਲੈ ਕੇ ਆਈਏ। ਵਾਓ, ਕੱਲ੍ਹ ਹੀ ਤੰਦੂਰ ਲੈ ਕੇ ਆਵਾਂਗੇ। ਡਨ ਰਿਆ ਬ੍ਰਦਰਸ ਐਂਡ ਫਰੈਂਡਸ, ਤੇ ਆਪਾਂ ਕੱਲ੍ਹ ਹੀ ਤੰਦੂਰ ਲੈ ਕੇ ਆਵਾਂਗੇ,
ਤੰਦੂਰ ਦੀਆਂ ਰੋਟੀਆਂ ਬਣਾਈਆਂ ਜਾਣ।
ਦੁੱਧ ਵਾਲੇ ਆ ਗਏ।
ਤੰਦੂਰ ਦੀਆਂ ਰੋਟੀਆਂ ਬਣਾਵਾਂਗੇ। ਉਹ 'ਚ ਵੀ ਗੰਢੇ ਵਾਲੀਆਂ ਰੋਟੀਆਂ ਨਾ ਤੁਹਾਨੂੰ ਮੈਂ ਬਣਾ ਕੇ ਉਹ ਖਾਵਾਂਗਾ, ਮੈਂ ਉਹ ਵੀ ਲੱਭੀ ਖੜਾ ਵਾਂ, ਬਣਵਾਉਣੀਆਂ ਇਹਨਾਂ ਤੋਂ ਹੀ ਆ ਮੈਂ।
ਠੀਕ ਹੈ। ਹਾਂ, ਆਪ ਤਾਂ ਗੁੱਗੂ ਨੇ
ਸੋ
ਤੰਦੂਰ 'ਚ ਵੇਸਣ ਵਾਲੀਆਂ ਤੇ ਗੰਢੇ ਵਾਲੀਆਂ ਤੰਦੂਰ ਵਾਲੀਆਂ ਰੋਟੀਆਂ ਕਿਤੇ ਜੇ ਕਿਤੇ ਖਾਧੀਆਂ ਹੋਣ ਨਾ ਤੁਸੀਂ ਲੱਸੀ ਦੇ ਨਾਲ ਤੇ ਮੱਖਣੀ ਦੇ, ਤੇ ਤੁਸੀਂ ਉਹ ਸਾਰਾ ਕੁਝ ਭੁੱਲ ਜਾਓ।
ਹੱਥ ਨਹੀਂ ਲਾਉਣਾ। ਤੇ
ਸਵਾਦ ਬੜੇ
ਆ ਆ ਮੂੰਹ
ਖਾਧੀਆਂ ਉਹਨੇ।
ਸਵਾਦ।
ਵੇਖਿਆ, ਆ ਮੂੰਹ ਵੇਖਿਆ, ਤੰਦੂਰ ਦੀਆਂ ਰੋਟੀਆਂ ਦਾ ਵੀ ਤੰਦੂਰ ਕੱਢਣ ਵਾਲੀ
ਆਹ ਵੇਖਿਆ ਵਾ?
ਹੈਲੋ। ਮੰਮੀ ਨੇ ਸਵਾਦ ਵੇਖ ਕਿੱਡੇ ਖਾਂਦੀ ਰਹੀ ਅੱਧੇ ਟਾਈਮ ਚ ਸਵਾਦ ਆ।
ਤਾਂ ਤੇ ਐਂ ਬਣੀ ਪਈ ਆ ਗੋਲ ਮਟੋਲ ਰੋਟੀ।
ਨਹੀਂ ਵੇ, ਆਪਣੇ ਜਦੋਂ ਦਾਦੇ ਵਾਸਤੇ ਸੀ ਨਾ,
ਰੋਟੀ ਗੋਲ ਮਟੋਲ ਤੈਨੂੰ ਨਹੀਂ ਕਿਹਾ, ਤੈਨੂੰ ਐ ਲੱਗਾ ਤੈਨੂੰ ਕਿਹਾ ਵਾ, ਮੈਂ ਕਿਹਾ ਰੋਟੀ ਗੋਲ ਮਟੋਲ ਬਣ ਗਈ ਆ।
ਉਹਨੂੰ ਪੁੱਛ ਜਿਹੜੀ ਉਹ ਨਾਲ ਪਕਾਉਂਦੀ ਰਹੀ ਆ ਵੇਸਣ ਵਾਲੀਆਂ ਤੇ ਗੰਢੇ ਵਾਲੀਆਂ ਪਾਪੇ ਦੇ ਲਈ।
ਤੁਹਾਨੂੰ ਵੀ ਦਿੰਦੇ ਹੁੰਦੇ ਸੀ। ਘਰ ਦੇ ਤੰਦੂਰ ਦੀ ਰੋਟੀ ਤੇ ਰੈਸਟੋਰੈਂਟ ਦੀ ਰੋਟੀ ਦਾ ਜ਼ਮੀਨ ਆਸਮਾਨ ਦਾ ਫਰਕ।
ਉਹ ਸਵਾਦ ਹੁੰਦੀ,
ਘਰ ਦੀ ਜ਼ਿਆਦਾ ਸਵਾਦ ਹੁੰਦੀ। ਹਾਂ, ਉਹ ਗੱਲ ਵੱਖਰੀ ਹੈ ਜੇ ਤੰਦੂਰ ਠੰਡਾ ਹੋਵੇ ਤੇ ਚੱਕ ਕੇ ਆਟਾ ਲਾਈ ਜਾਓ, ਨਾਲ ਮਿੱਟੀ ਵੀ ਆਉਂਦੀ ਆ।
ਉਹ ਫਿਰ ਗੈਸ ਵੀ ਥੋੜਾ ਜਦੋਂ ਭੋਰਾ ਹੋ।
ਪਰ ਉਹ ਮੈਨੂੰ ਉਹਨਾਂ ਚੇਤਾ, ਮੰਮੀ ਕੋਲ ਬੜੀਆਂ ਬੁੜੀਆਂ ਆਉਂਦੀਆਂ ਹੁੰਦੀਆਂ ਤੰਦੂਰ ਐ ਰੋਟੀਆਂ ਬਣਾਉਣ ਨਾ, ਆਪਦਾ ਬਾਲਣ ਹੋਣਾ ਉਹਨਾਂ ਦਾ,
ਹਾਂ, ਤੰਦੂਰ ਤੇ ਰੋਟੀਆਂ, ਤੰਦੂਰ ਤੇ ਰੋਟੀਆਂ ਨਾਲ ਬਾਲਣ ਕੋਈ ਨਹੀਂ।
ਤੇ ਅਗਲੇ ਨੇ ਬਾਲਣ ਲੈ ਹੀ ਆਉਂਦਾ ਸੀ, ਅਗਲਾ ਲਿਆ ਕੇ ਚੱਲ ਤੰਦੂਰ ਤਪੇ ਤੇ ਅਗਲਾ ਲਾ ਲੈਂਦਾ। ਅੱਗੇ ਹੁਣ ਨਹੀਂ, ਪਹਿਲੋਂ ਹੁਣ ਪਹਿਲੋਂ ਬੁੜੀਆਂ ਹੁੰਦੀਆਂ ਸੀ, ਇੱਕ ਘਰੇ ਤੰਦੂਰ ਹੁੰਦਾ ਸੀ ਨਾ ਤਾਂ ਦਸ ਦਸ ਬੁੜੀਆਂ ਰੋਟੀਆਂ ਲਾ ਲੈਂਦੀਆਂ ਸੀ।
ਉਹ ਪਰਲੀ ਨੁੱਕਰ ਚ ਬੰਦਾ ਹੁੰਦਾ ਜਾਣਾ ਉੱਥੇ।
ਉਹ ਜਿੰਨੇ ਜਾਣਾ ਉਹਨੇ ਜਾ ਕੇ ਆਪਦਾ ਤੰਦੂਰ ਤਪਾ ਲੈਣਾ, ਰੋਟੀਆਂ ਲਾ ਲੈਣੀਆਂ।
ਸੋ ਹੁਣ ਇਹ ਇਹ ਚੀਜ਼ਾਂ ਦਾ
ਜਿੰਨੇ ਜਾਣਾ ਤੰਦੂਰ ਤਪਾ ਲੈਣਾ, ਰੋਟੀਆਂ ਲਾ ਲੈਣੀਆਂ।
ਇਹ ਕਲਚਰ ਖਤਮ ਹੋ ਚੁੱਕਾ।
ਮੋਹ ਪਿਆਰ ਘਟ ਗਿਆ, ਅਗਲਾ ਹਰ ਕੋਈ ਕਹਿੰਦਾ ਲੈ
ਲੋਕੀ ਹੁਣ ਕਿਸੇ ਦੇ ਘਰੇ ਜਾਂਦੇ ਨੀ, ਕਹਿੰਦੇ ਸ਼ਾਬਾਸ਼।
ਹੁਣ ਲਹੂ ਸਫੈਦ ਹੋਇਆ। ਹੁਣ ਜੇ ਇੱਕ ਤੋਂ ਦੂਜੇ ਘਰ ਚਲੇ ਜਾਓ ਤੇ ਜੇ ਇੱਕ ਤੋਂ ਦੂਜੇ ਘਰ ਚਲੇ ਜਾਓ ਤੇ ਅਗਲਾ
ਸਫੈਦ ਨਹੀਂ ਹੋਇਆ, ਸਫੇਦ ਹੋਇਆ, ਸਫੇਦ ਚਿੱਟਾ ਹੋਇਆ, ਚਿੱਟਾ ਲਹੂ ਚਿੱਟਾ ਗਾ,
ਨਹੀਂ,
ਆਂਦਾ ਇਹ ਪਤਾ ਨਹੀਂ ਸਾਡੇ ਘਰੇ ਕੁਛ ਲੈਣ
ਸਫੈਦ ਸਫੈਦ ਹੋਇਆ,
ਕੋਈ ਲਹੂ ਚਿੱਟਾ ਨਹੀਂ ਹੋਇਆ, ਲਹੂ ਉਹਨਾਂ ਲੋਕਾਂ ਦਾ ਉਵੇਂ ਦਾ ਉਵੇਂ ਹੀ ਆ।
ਹੀ ਆਇਆ ਹੋਊ ਕੋਈ।
ਦੁਨੀਆ ਸੈਲਫਿਸ਼ ਹੋ ਗਈ ਆ, ਕਿਉਂਕਿ ਕਿਸੇ ਦਾ ਜਿੰਨਾ ਮਰਜ਼ੀ ਕਰ ਲਾ, ਠੀਕ ਹੈ, ਜਿੰਨਾ ਮਰਜ਼ੀ ਕਿਸੇ ਦਾ ਕਰ ਲਾ, ਤੇ ਤੂੰ ਆਪਣੀ ਪਿੱਠ ਤੇ ਵਾਰ ਕਰਨੋਂ ਚੱਲਦੇ ਹੀ ਨਹੀਂ।
ਉਹਨੂੰ ਲਹੂ ਚਿੱਟਾ ਹੀ ਕਹਿੰਦੇ ਪੰਜਾਬੀ ਦੇ ਵਿੱਚ। ਅਕੋਰਡਿੰਗ ਟੂ ਸੈਂਸ ਸੇਮ ਹੀ ਆ, ਅਕੋਰਡਿੰਗ ਟੂ ਸੈਂਸ ਸੇਮ ਹੀ ਆ।
ਇੱਕ ਤਾਂ ਲਿੱਤਿਆ ਨੀ ਹੋਣਾ, ਦੂਜਾ ਵੀ ਮੈਂ।
ਕਰ ਲਾ ਬੰਦ ਮੰਮੀ, ਕੀ ਮੈਂ ਰੋਟੀਆਂ ਹੋ ਸ਼ੁਰੂ। ਆ ਲਓ ਜੀ, ਆਹ ਦੇਖੋ ਰੋਟੀ ਬਣ ਗਈ ਨਾ। ਐਦਾਂ ਸੌਖਾ ਤਰੀਕਾ, ਇੰਨੀ ਸੌਖੀ ਰੈਸਪੀ ਤੁਹਾਨੂੰ ਘਰੇ ਜ਼ਰੂਰ ਬਣਾ ਕੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਨਾ, ਫੋਟੋ ਭੇਜਣੀ ਜਿੰਨੇ ਜਿੰਨੇ ਵੀ ਬਣਾਈ। ਬਦਤਮੀਜ਼ੀਆਂ ਨਹੀਂ ਕਰਨੀਆਂ ਜਮਾਂ ਵੀ। ਆਹ ਵੇਖ ਲਓ ਕਿੱਡੀ ਘੈਂਟ ਆ ਇਹ, ਬਚਾ ਨਾ ਤੇ ਜਵਾਕਾਂ ਲਈ ਖੁੱਲੇ ਦਿਲ ਨਾਲ ਵਾ ਇਹਨਾਂ ਨੂੰ। ਪਨੀਰ ਵੀ ਅਸੀਂ ਤਾਜ਼ਾ ਆਪਦੇ ਲਈ ਬਣਵਾਇਆ ਵਾ। ਇਹ ਸੋ ਰੈਸਪੀ ਮੇਰੀ ਆ।
ਤੇ ਕੋਈ ਨਾ, ਜਵਾਕ ਵੀ ਤੁਹਾਡੇ ਹੀ ਆ।
ਇਹਨੂੰ ਗੋਲ ਕਰਕੇ ਫੜਾ ਮੈਨੂੰ
ਵੇਟ ਬ੍ਰਦਰ, ਵੇਟ।
ਦੁੱਧ। ਇਹ ਸਰਪੰਚ ਕਾ ਪੀਪਲ ਸਰਪੰਚ ਕਾ ਦੁੱਧ ਪਾਓ ਭਈ, ਆਵੇ ਪਿਆ ਉੱਤੇ ਡੱਬੇ 'ਚ ਪਾਲਾ ਪਈ ਆ ਲੈ।
ਆ ਲਓ ਜੀ ਰੈਪ, ਸਾਡਾ ਨਿੱਕੇ ਹੁੰਦਿਆਂ ਦਾ ਪੋਪਲਾ ਹੁੰਦਾ ਸੀ, ਇਹਨਾਂ ਦਾ ਰੈਪ ਆ ਗਿਆ।
ਅਕੋਰਡਿੰਗ ਟੂ ਕੈਮਰਾਮੈਨ ਮੱਚਦਾ ਹੋਇਆ ਇਹ, ਸੌਰੀ ਇਧਰੋਂ ਦਿਖਾ ਸਕਦੇ।
ਮੈਂ ਤਾਂ ਡਾਈਟ ਤੇ। ਉਹ ਪਨੀਰ ਡਿੱਗੀ ਜਾਂਦਾ ਪਿਆ, ਖਾ ਲਾ।
ਵੈਜ ਰੈਪ ਖਾ ਰਿਹਾ ਗੁੱਗੂ, ਇੱਕ ਸੌ ਦਸਾਂ ਦਾ ਆਉਂਦਾ ਵੈਜ ਰੈਪ।
ਹੇ ਵਾਹਿਗੁਰੂ। ਤੇ ਨਾਲੇ ਉਹ ਰੋਟੀ ਮੈਦੇ ਦੀ ਹੁੰਦੀ, ਉਹ ਰੋਟੀ ਮੈਦੇ ਦੀ ਹੁੰਦੀ।
ਬਹੁਤ ਹੀ ਟੇਸਟੀ।
ਹਾਂ।
ਮੱਚੋ ਅਮਨ ਜੀ, ਇਹ ਪਨੀਰ ਤੁਸੀਂ ਤਾਂ ਕਦੇ ਵੇਖਿਆ ਨਹੀਂ ਹੋਣਾ।
ਮੈਂ ਕਾਹਤੋਂ ਮੱਚਣਾ? ਨਾ, ਮੈਨੂੰ ਪਤਾ ਹੀ ਨਹੀਂ ਪਨੀਰ ਹੁੰਦਾ ਕੀ।
ਲੱਸੀ ਪੀਣ ਵਾਲੇ ਤੁਹਾਨੂੰ ਕੀ ਪਤਾ, ਗਰੀਬ ਲੋਕ ਅਮੀਰਾਂ ਕੋਲ ਕਿਵੇਂ ਬਹਿ ਗਏ।
ਮੈਨੂੰ ਪਤਾ ਹੀ ਨਹੀਂ ਪਨੀਰ ਹੁੰਦਾ ਕੀ ਹੈ।
ਓ ਮਾਈ ਗॉड, ਓਹੋ
ਜਾ ਪਰੇ, ਜਿਹੜੇ ਪਨੀਰ ਦੀਆਂ ਤੂੰ ਖਾਂਦੇ ਆ ਨਾ, ਇਹ ਪਨੀਰ ਦਾ ਦੁੱਧ ਮੈਂ ਚੋ ਕੇ ਲਿਆਈ ਸੀ।
ਉਹ ਬਸ, ਐਕਸਕਿਊਜ਼ ਮੀ, ਡਰਮ ਚੋਂ ਕੱਢ ਕੇ ਲਿਆਂਦਾ।
ਉਹ ਉਹ ਜਾ ਪਰੇ, ਦੁੱਧ ਤਾਂ ਮੈਂ ਹੀ ਚੋਇਆ ਸੀ।
ਸੋ ਇਨਕਲੂਡਿੰਗ ਚਾਰਾਂ ਪੰਜਾਂ ਮੈਂ ਬਸ।
ਮੱਝਾਂ ਉਹਨੇ ਚੋਈਆਂ ਸੀ, ਐਡਾ ਬਹੁਤਾ ਗੱਲਾਂ ਨਾ ਕਰ।
ਵਾਹ ਵਾਹ, ਤੂੰ ਮੈਨੂੰ ਸਿਖਾਉਣਾ, ਤੇਰੇ ਨਾਲ ਜ਼ਿਆਦਾ ਟਾਈਮ ਮੈਂ ਮੱਝਾਂ ਮੇਰਾ ਨਿਕਲਿਆ।
ਇੱਕ ਸਿਆਣੇ ਗੱਲ ਕਹਿੰਦੇ ਹੁੰਦੇ ਨਾ, ਸਿਆਣੇ ਗੱਲ ਕਹਿੰਦੇ ਨੇ, ਖਵਾਜੇ ਦਾ ਗਵਾਹ ਡੱਡੂ।
ਮਤਲਬ ਤੂੰ ਆਦੇ ਆਪ ਨੂੰ ਡੱਡੂ ਬਣਦਾ।
ਇਹ ਖਵਾਜਾ ਕੌਣ ਤੇ ਡੱਡੂ ਕੌਣ, ਇਹਦਾ ਮਤਲਬ
ਖਵਾਜਾ ਪਾਣੀ।
ਅਮਨ ਮਤਲਬ ਲਾਈਕ ਖਵਾਜਾ ਤੇ ਮੰਮੀ ਨੂੰ ਮੈਂ ਡੱਡੂ ਕਹਿ ਬੈਠਾ। ਮੈਂ ਨਹੀਂ ਕਿਹਾ ਕੀ ਇਹ ਗੱਲ ਥੋਂ ਲੱਗੇ।
ਆਹ ਸਿੱਪੀ ਦੀਦੀ ਆ ਨਾ।
ਮੰਮੀ ਤੇਰੇ ਤੋਂ ਵੇਲਣਾ ਨਹੀਂ ਠੋਕਦਾ, ਨਾਸਾਂ ਤੇ ਇਹਦੀਆਂ ਨਾਸਾਂ ਚੌੜੀਆਂ ਕਰ ਕਰ। ਗੁੱਗੂ ਦਾ ਇੱਕ ਹੋਰ ਨਾਮ ਹੁੰਦਾ ਸੀ, ਗੁੱਗੂ ਮੱਲ ਪਕੌੜੀਆਂ, ਢਿੱਡ ਮੋਟਾ ਨਾਸਾਂ ਚੌੜੀਆਂ।
ਇੱਕ ਹੁੰਦਾ ਸੀ ਗੁੱਗੂ ਮੱਲ ਪਕੌੜੀਆਂ, ਢਿੱਡ ਮੋਟਾ ਨਾਸਾ ਚੌੜੀਆਂ। ਨਿੱਕੇ ਹੁੰਦੇ ਨੂੰ ਅਸੀਂ ਬਹੁਤ ਕਹਿੰਦੇ ਹੁੰਦੇ ਸੀ।
Fake news, fake news, fake news,
ਇਹ ਗੁੱਗੂ ਦਾ ਅਸਲੀ
ਨੋ, ਜਦੋਂ
fake news.
ਨਾਮ, ਗੁੱਗੂ ਦਾ ਅਸਲੀ ਨਾਮ।
ਤੁਹਾਡਾ ਗੁੱਗੂ ਨਿੱਕਾ ਹੁੰਦਾ।